ਚੜ੍ਹ ਗਿਆ ਪੋਹ, ਬਚਣਗੇ ਉਹ ਜਿਹੜੇ ਖਾਣਗੇ ਇਸ ਤਰ੍ਹਾਂ ਦੇਸੀ ਘਿਓ। ਆਪਾਂ ਗੱਲ ਕਰੀਏ ਵੀ ਇੱਕ ਬੋਹੜ ਦਾ ਦਰਖਤ ਆਪਾਂ ਲਾਈਏ, ਪਰ ਉਹਦੀਆਂ ਜੜ੍ਹਾਂ ਵੱਢ ਦਈਏ, ਕਿੰਨੇ ਕੁ ਦਿਨ ਹਰਾ ਰਹਿ ਲੂ? 22 ਸਾਲ ਦਾ ਮੁੰਡਾ ਕਹਿਣ ਲੱਗਿਆ ਮੇਰੇ ਗੋਡਿਆਂ 'ਚ ਦਰਦ ਆ, ਮੇਰੀ ਢੂਈ 'ਚ ਦਰਦ ਆ, ਵਾਲ ਝੜੀ ਜਾਂਦੇ ਆ, ਦਾੜ੍ਹੀ 'ਚ ਕੀੜਾ ਲੱਗ ਗਿਆ, ਨਿਗਾਹ ਉਹਦੀ ਕਮਜ਼ੋਰ ਹੁੰਦੀ ਜਾ ਰਹੀ ਹੈ, ਇਮਿਊਨਿਟੀ ਉਹਦੀ ਕਮਜ਼ੋਰ ਹੁੰਦੀ ਜਾ ਰਹੀ ਆ। ਉਹਦਾ ਸਭ ਤੋਂ ਵੱਡਾ ਕਾਰਨ ਆ ਵੀ ਅਸੀਂ ਆਪਦੀਆਂ ਜੜ੍ਹਾਂ ਭੁੱਲ ਗਏ। ਜੇਕਰ ਸਿਰਫ ਸਾਡੀਆਂ ਜੜ੍ਹਾਂ ਹਰੀਆਂ ਹੋ ਜਾਣ ਤਾਂ ਸਾਨੂੰ ਬਿਮਾਰ ਕੋਈ ਕਰ ਨਹੀਂ ਸਕਦਾ ਤੇ ਅਸੀਂ ਬਿਮਾਰ ਕਦੇ ਰਹਿ ਨਹੀਂ ਸਕਦੇ। ਸਭ ਤੋਂ ਨੰਬਰ 1 ਜਿਹਨੂੰ ਆਪਾਂ ਕਹਿੰਦੇ ਆ, ਕੋਈ ਵੀ ਹਕੀਮ, ਕੋਈ ਵੀ ਵੈਦ ਜਾਂ ਕੋਈ ਵੀ ਡਾਕਟਰ ਜਿਹੜਾ ਤੁਹਾਨੂੰ ਇਹ ਗੱਲ ਕਹਿੰਦਾ ਵੀ ਤੁਸੀਂ ਦੇਸੀ ਘਿਓ ਨਹੀਂ ਖਾਣਾ, ਤੁਸੀਂ ਆਪ ਆਪਦੀ ਅਕਲ ਨੂੰ ਹੱਥ ਮਾਰੋ। ਸਾਡੀ ਜੜ ਜਿਹੜੀ ਲੱਗੀ ਜਿੱਦੇ ਤੁਸੀਂ ਪੈਦਾ ਹੋਏ ਸੀਗੇ, ਜਿੱਦੇ ਮੈਂ ਪੈਦਾ ਹੋਇਆ, ਮੇਰੀ ਮਦਰ ਨੇ ਜਿੱਦੇ ਪ੍ਰੈਗਨੈਂਸੀ ਹੋਈ ਹੈ ਤਾਂ ਉਸ ਦਿਨ ਮੇਰੀ ਮਦਰ ਨੂੰ ਦੇਸੀ ਘਿਓ ਦੇ ਵਿੱਚ ਪੰਜੀਰੀ ਬਣਾ ਕੇ ਦਿੱਤੀ ਗਈ, ਜਿਹਦਾ ਬੇਸ ਦੇਸੀ ਘਿਓ ਸੀਗਾ। ਪੰਜੀਰੀ ਮੇਰੀ ਮਦਰ ਨੇ ਖਾਧੀ, ਉਹਦੇ ਵਿੱਚ ਕਮਰ ਕਸ ਵੀ ਪਈ ਸੀ, ਲੋਹ ਭਸਮ ਵੀ ਪਈ ਸੀ ਤੇ ਉਹਦੇ ਨਾਲ ਤਾਕਤ ਵਾਲੀਆਂ ਹੋਰ ਕਈ ਚੀਜ਼ਾਂ ਪਈਆਂ ਸੀ, ਪੰਜੇ ਮਗਜ ਵੀ ਪਏ ਸੀਗੇ, ਪਰ ਉਹਦੇ ਵਿੱਚ ਬੇਸ ਕਿਹੜਾ ਸੀਗਾ? ਦੇਸੀ ਘਿਓ। ਤਾਂ ਜਦੋਂ ਸਾਡੀ ਡਿਵੈਲਪਮੈਂਟ ਹੋਈ ਕੁੱਖ ਦੇ ਵਿੱਚ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਅਸਾਰ ਬਹੁਤ ਵੱਡਾ ਰੋਲ ਦੇਸੀ ਘਿਓ ਦਾ। ਚੜ੍ਹ ਗਿਆ ਪੋਹ, ਬਚਣਗੇ ਉਹ ਜਿਹੜੇ ਖਾਣਗੇ ਇਸ ਤਰ੍ਹਾਂ ਦੇਸੀ ਘਿਓ। ਫਰੂਕੀ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਜਿਵੇਂ ਆਪਾਂ ਗੱਲ ਕਰੀਏ ਵੀ ਇੱਕ ਬੋਹੜ ਦਾ ਦਰਖਤ ਆਪਾਂ ਲਾਈਏ, ਪਰ ਉਹਦੀਆਂ ਜੜ੍ਹਾਂ ਵੱਢ ਦਈਏ, ਕਿੰਨੇ ਕੁ ਦਿਨ ਹਰਾ ਰਹਿ ਲੂ? 2-4 ਦਿਨ। ਤੁਸੀਂ ਦੇਖ ਰਹੇ ਹੋ ਵੀ ਅੱਜ 22 ਸਾਲ ਦਾ ਮੁੰਡਾ ਬੁੱਢਾ ਲੱਗਣ ਲੱਗ ਗਿਆ।
ਬਿਲਕੁਲ ਲੱਗਦਾ ਜੀ।
22 ਸਾਲ ਦਾ ਮੁੰਡਾ ਕਹਿਣ ਲੱਗਿਆ ਮੇਰੇ ਗੋਡਿਆਂ 'ਚ ਦਰਦ ਆ, ਮੇਰੀ ਢੂਈ 'ਚ ਦਰਦ ਆ, ਵਾਲ ਝੜੀ ਜਾਂਦੇ ਆ, ਦਾੜ੍ਹੀ 'ਚ ਕੀੜਾ ਲੱਗ ਗਿਆ, ਨਿਗਾਹ ਉਹਦੀ ਕਮਜ਼ੋਰ ਹੁੰਦੀ ਜਾ ਰਹੀ ਹੈ, ਇਮਿਊਨਿਟੀ ਉਹਦੀ ਕਮਜ਼ੋਰ ਹੁੰਦੀ ਜਾ ਰਹੀ ਆ। ਉਹਦਾ ਸਭ ਤੋਂ ਵੱਡਾ ਕਾਰਨ ਆ ਵੀ ਅਸੀਂ ਆਪਦੀਆਂ ਜੜ੍ਹਾਂ ਭੁੱਲ ਗਏ।
ਠੀਕ ਹੈ।
ਜੇਕਰ ਸਿਰਫ ਸਾਡੀਆਂ ਜੜ੍ਹਾਂ ਹਰੀਆਂ ਹੋ ਜਾਣ ਤਾਂ ਸਾਨੂੰ ਬਿਮਾਰ ਕੋਈ ਕਰ ਨਹੀਂ ਸਕਦਾ ਤੇ ਅਸੀਂ ਬਿਮਾਰ ਕਦੇ ਰਹਿ ਨਹੀਂ ਸਕਦੇ। ਸਭ ਤੋਂ ਨੰਬਰ 1 ਜਿਹਨੂੰ ਆਪਾਂ ਕਹਿੰਦੇ ਆ, ਕੋਈ ਵੀ ਹਕੀਮ, ਕੋਈ ਵੀ ਵੈਦ ਜਾਂ ਕੋਈ ਵੀ ਡਾਕਟਰ ਜਿਹੜਾ ਤੁਹਾਨੂੰ ਇਹ ਗੱਲ ਕਹਿੰਦਾ ਵੀ ਤੁਸੀਂ ਦੇਸੀ ਘਿਓ ਨਹੀਂ ਖਾਣਾ, ਤੁਸੀਂ ਆਪ ਆਪਦੀ ਅਕਲ ਨੂੰ ਹੱਥ ਮਾਰੋ ਵੀ ਅਸੀਂ ਕਿੱਡਾ ਵੱਡਾ ਪਾਪ ਆਪਦੀ ਜੜ੍ਹਾਂ 'ਚ ਬਿਠਾ ਲਿਆ।
ਜੀ ਜੀ।
ਸਾਡੀ ਜੜ ਜਿਹੜੀ ਲੱਗੀ ਜਿੱਦੇ ਤੁਸੀਂ ਪੈਦਾ ਹੋਏ ਸੀਗੇ, ਜਿੱਦੇ ਮੈਂ ਪੈਦਾ ਹੋਇਆ, ਮੇਰੀ ਮਦਰ ਨੇ ਜਿੱਦੇ ਪ੍ਰੈਗਨੈਂਸੀ ਹੋਈ ਹੈ ਤਾਂ ਉਸ ਦਿਨ ਮੇਰੀ ਮਦਰ ਨੂੰ ਦੇਸੀ ਘਿਓ ਦੇ ਵਿੱਚ ਪੰਜੀਰੀ ਬਣਾ ਕੇ ਦਿੱਤੀ ਗਈ, ਜਿਹਦਾ ਬੇਸ ਦੇਸੀ ਘਿਓ ਸੀਗਾ। ਉਹਦੇ ਨਾਲ ਉਹ ਪੰਜੀਰੀ ਮੇਰੀ ਮਦਰ ਨੇ ਖਾਧੀ, ਉਹਦੇ ਵਿੱਚ ਕਮਰ ਕਸ ਵੀ ਪਈ ਸੀ, ਲੋਹ ਭਸਮ ਵੀ ਪਈ ਸੀ ਤੇ ਉਹਦੇ ਨਾਲ ਤਾਕਤ ਵਾਲੀਆਂ ਹੋਰ ਕਈ ਚੀਜ਼ਾਂ ਪਈਆਂ ਸੀ, ਪੰਜੇ ਮਗਜ ਵੀ ਪਏ ਸੀਗੇ, ਪਰ ਉਹਦੇ 'ਚ ਬੇਸ ਕਿਹੜਾ ਸੀਗਾ? ਦੇਸੀ ਘਿਓ। ਤਾਂ ਜਦੋਂ ਸਾਡੀ ਡਿਵੈਲਪਮੈਂਟ ਹੋਈ ਕੁੱਖ ਦੇ ਵਿੱਚ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਅਸਾਰ ਬਹੁਤ ਵੱਡਾ ਰੋਲ ਦੇਸੀ ਘਿਓ ਦਾ।
ਠੀਕ ਹੈ।
ਫਿਰ ਜਦੋਂ ਅਸੀਂ ਬਾਹਰ ਆ ਗਏ, ਦੁਨੀਆ ਤੇ ਜਨਮ ਹੋ ਗਿਆ ਸਾਡਾ, ਅਸੀਂ ਦੁਨੀਆ ਤੇ ਆ ਗਏ, ਜਨਮ ਹੋ ਗਿਆ, ਤੇ ਉਸ ਵਕਤ ਜਦ ਜਿਹੜਾ ਸਾਡੀ ਮਦਰ ਦੇ ਦੁੱਧ ਉਤਰਿਆ, ਉਹਦੇ ਉੱਤੇ ਵੀ ਤੁਸੀਂ ਦੇਖੋ ਵੀ ਉਦੋਂ ਵੀ ਮਦਰ ਨੇ ਪੰਜੀਰੀ ਖਾਧੀ, ਜਿਹਦਾ ਫੇਰ ਬੇਸ ਕੀ ਸੀਗਾ? ਦੇਸੀ ਘਿਓ। ਜਦੋਂ ਅਸੀਂ ਉਹ ਦੁੱਧ ਪੀਤਾ ਤਾਂ ਫੇਰ ਸਾਡੇ DNA ਦੀ ਡਿਵੈਲਪਮੈਂਟ, ਸਾਡੇ ਇੱਕ ਇੱਕ ਸੈੱਲ ਦੀ ਡਿਵੈਲਪਮੈਂਟ, ਸਾਡੇ ਕੱਲੇ ਕੱਲੇ ਰੋਮ ਦੀ ਡਿਵੈਲਪਮੈਂਟ ਕਿਹਦੇ ਨਾਲ ਹੋਈ ਜੀ? ਦੇਸੀ ਘਿਓ ਨਾਲ ਹੋਈ। ਪਰ ਅੱਜ ਅਸੀਂ ਕਹਿੰਦੇ ਆ ਵੀ ਦੇਸੀ ਘਿਓ ਤਾਂ ਖਾਣਾ ਨਹੀਂ। ਜਦੋਂ ਤੁਸੀਂ ਥੋੜ੍ਹੇ ਜਿਹੇ ਵੱਡੇ ਹੋਏ, ਮਾਤਾ ਨੇ ਤੁਹਾਨੂੰ ਚੂਰੀ ਖਵਾਈ, ਕਾਹਦੇ 'ਚ ਖਵਾਈ ਜੀ? ਦੇਸੀ ਘਿਓ ਦੇ ਵਿੱਚ ਉਹ ਕੁੱਟ ਕੇ ਖਵਾਈ ਚੂਰੀ। ਪਰ ਅਸੀਂ ਅੱਜ ਕਹਿੰਦੇ ਆ ਅਸੀਂ ਮਾਡਰਨ ਹੋ ਗਏ, ਅਸੀਂ ਕਹਿੰਦੇ ਆ ਫੈਟ ਅਸੀਂ ਖਾਣਾ ਨਹੀਂ ਤੇ ਅਸੀਂ ਖਾਂਦੇ ਆ ਅਲੜ ਅਲੜ ਬੜਾ ਬੜਲ ਚੀਜ਼ਾਂ ਅਸੀਂ ਖਾਂਦੇ ਆ, ਜਿਹਦੇ ਕਰਕੇ ਅਸੀਂ ਅੱਜ ਬਿਮਾਰ ਇਸ ਤਰ੍ਹਾਂ ਦੇ ਹੋ ਰਹੇ ਆ ਵੀ ਸਾਨੂੰ ਮਾਰਨ ਵਾਲਾ ਕੋਈ ਹੋਰ ਦੂਸਰਾ ਨਹੀਂ, ਅਸੀਂ ਆਪ ਗਧੇ ਬਣੇ ਫਿਰਦੇ ਆ।
ਔਰ ਮੈਂ ਇੱਕ ਗੱਲ ਬੜੀ ਥੋੜੀ ਚੁੱਭਵੀਂ ਤੁਹਾਨੂੰ ਲੱਗੂ ਗੱਲ, ਜੇਕਰ ਗਧੇ ਨੂੰ ਪਤਾ ਲੱਗ ਜੇ ਨਾ ਵੀ ਉਹ ਗਧਾ, ਤਾਂ ਉਹ ਸਾਰੀ ਜ਼ਿੰਦਗੀ ਗਧਾ ਨਹੀਂ ਰਹਿੰਦਾ। ਹੁਣ ਮਸਲਾ ਇਹ ਹੈ, ਸਾਨੂੰ ਇਹੀ ਨਹੀਂ ਪਤਾ ਲੱਗ ਰਿਹਾ ਸਾਡੀ ਜੜ ਕਿਹੜੀ ਆ, ਤਾਂ ਸਾਡੇ ਤੋਂ ਵੱਡਾ ਗਧਾ ਕਿੱਥੋਂ ਲੱਭੀਏ ਆਪਾਂ? ਫਰੂਕੀ ਸਾਹਿਬ, ਜੇਕਰ ਤੁਹਾਡੀਆਂ ਜੜਾਂ, ਜਿਵੇਂ ਤੁਹਾਨੂੰ ਦੱਸ ਕੇ ਹਟੇ, ਸਾਰੀ ਕਥਾ ਤੁਸੀਂ ਪੜ੍ਹ ਲਓ। ਤੁਸੀਂ ਛੋਟੇ, ਆਪਾਂ ਜ਼ਿਆਦਾ ਦੂਰ ਨਹੀਂ ਜਾਂਦੇ, ਗੁਰੂ ਮਹਾਰਾਜ ਨੂੰ ਧਿਆ ਕੇ ਆਪਾਂ ਇੱਕੋ ਗੱਲ ਕਹਿੰਦੇ ਵੀ ਜਦੋਂ ਆਪਾਂ ਗੁਰਦੁਆਰੇ ਜਾਂਦੇ ਹਾਂ, ਆਪਾਂ ਕੀ ਖਾਂਦੇ ਜੀ ਉੱਥੇ? ਦੇਗ ਪ੍ਰਸ਼ਾਦ ਆਪਾਂ ਨੂੰ ਮਿਲਦਾ।
ਦੇਗ ਪ੍ਰਸ਼ਾਦ ਖਾਂਦੇ ਹਾਂ।
ਤੁਸੀਂ ਕਦੇ ਅੱਜ ਤੱਕ ਦੇਗ ਪ੍ਰਸ਼ਾਦ ਤੁਹਾਡੇ ਤੋਂ ਥੱਲੇ ਗਿਰ ਗਈ ਹੋਵੇ, ਤੁਸੀਂ ਚੱਕ ਕੇ ਮੂੰਹ 'ਚ ਪਾ ਲਈ? ਇੱਕ ਬੰਦਾ ਮੇਰੇ ਮੂਹਰੇ ਖੜਾ ਕਰੋ, ਤਕਰੀਬਨ 500 ਕਰੋੜ ਤੋਂ ਵੱਧ ਬੰਦਾ ਦੇਸੀ ਘਿਓ ਦੀ ਦੇਗ ਖਾ ਚੁੱਕਿਆ ਅੱਜ, ਇਸ ਤੋਂ ਵੀ ਜ਼ਿਆਦਾ। ਇੱਕ ਬੰਦਾ ਮੇਰੇ ਮੂਹਰੇ ਖੜਾ ਕਰੋ ਜਿਹੜਾ ਕਹੇ ਮੈਨੂੰ ਫੂਡ ਪੋਇਜ਼ਨਿੰਗ ਹੋ ਗਈ, ਤੇ ਚੱਲੋ ਮੇਰੇ ਨਾਲ ਆਪਾਂ ਕਿਸੇ ਲੁਧਿਆਣੇ ਦੇ 5 ਸਟਾਰ ਚੱਲਦੇ ਆਂ, ਉੱਥੇ ਤੁਹਾਨੂੰ ਖੜੇ ਬਾਹਰ ਆਪਾਂ ਰਾਤ ਤੱਕ ਇੱਕ ਬੰਦਾ ਤਾਂ ਜ਼ਰੂਰ ਲੱਭ ਲਾਂਗੇ ਜਿਹੜਾ ਕਹੇ ਇੱਥੋਂ ਰੋਟੀ ਖਾਧੀ ਸੀ ਤੇ ਫੂਡ ਪੋਇਜ਼ਨਿੰਗ ਹੋਈ। 5 ਸਟਾਰ ਦੀ ਰੋਟੀ ਖਾਧੀ ਨਾਲ ਫੂਡ ਪੋਇਜ਼ਨਿੰਗ ਹੋ ਸਕਦੀ ਆ, ਪਰ ਗੁਰਦੁਆਰੇ ਦੇ ਵਿੱਚ ਜਿਹੜੀ ਅਸੀਂ ਦੇਗ ਖਾਧੀ, ਦੇਗ ਪ੍ਰਸ਼ਾਦ ਖਾਧੀ, ਉਹਦਾ ਦੇਸੀ ਘਿਓ ਵਾਲੀ, ਉਹਦਾ ਕਾਰਨ ਕੀ ਆ?
ਦੇਸੀ ਘੀ
ਜਦੋਂ ਗੋਰੇ ਸਾਨੂੰ ਸਜ਼ਾ ਦਿੰਦੇ ਸੀਗੇ, ਫਰੂਕੀ ਸਾਹਿਬ, ਇਹ ਇਤਿਹਾਸ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਵੀ ਜਦੋਂ ਗੋਰੇ ਸਾਨੂੰ ਸਜ਼ਾ ਦਿੰਦੇ ਸੀਗੇ ਤਾਂ ਉਹ ਕੀ ਕਰਦੇ ਸੀਗੇ ਵੀ ਕਿਸੇ ਨੂੰ ਗੋਲੀ ਕਾਹਤੋਂ ਚਲਾਉਣੀ ਆ, ਗੋਲੀ ਮਹਿੰਗੀ ਪੈਂਦੀ ਆ, ਕਿਸੇ ਬੰਦੇ ਨੂੰ ਕਤਲ ਕਰਨਾ ਤਾਂ ਉਹ ਮਾਰਨ ਵਾਸਤੇ ਗੋਲੀ ਚਲਾਉਣੀ ਪੈਣੀ ਆ। ਉਹ ਕੀ ਕਰਦੇ ਸੀ, ਉਹਦੇ ਖਾਣੇ ਦੇ ਵਿੱਚ ਥੋੜੀ ਜਿਹੀ ਜ਼ਹਿਰ ਮਿਲਾਉਣੀ ਸ਼ੁਰੂ ਕਰ ਦਿੰਦੇ ਸੀਗੇ ਤਾਂ ਕਿ ਜ਼ਹਿਰ ਬੰਦਾ ਖਾ ਲਵੇ, ਬੰਦਾ ਮਰ ਜਾਊਗਾ। ਤੁਸੀਂ ਯਕੀਨ ਮੰਨਿਓ, ਉਹਨਾਂ ਵਕਤਾਂ ਦੇ ਵਿੱਚ ਲੋਕਾਂ ਨੇ ਇਹਦਾ ਟੋਟਕਾ ਲੱਭਿਆ ਸੀਗਾ ਵੀ ਸਿਰਫ 2 ਚਮਚੇ ਸਵੇਰੇ ਸ਼ਾਮ ਜਿਹੜੀ ਵੀ ਖੁਰਾਕ ਖਾਣੀ ਉਹਦੇ ਵਿੱਚ ਦੇਸੀ ਘਿਓ ਦੀ ਮਿਲਾਵਟ ਰੱਖੋ, ਕੋਈ ਜ਼ਹਿਰ ਤੁਹਾਡਾ ਬਾਲ ਵਿੰਗਾ ਨਹੀਂ ਕਰ ਸਕਦੀ। ਕਿਉਂਕਿ ਅੰਦਰੋਂ ਜਿਹੜੀ ਖੁਸ਼ਕੀ ਆ, ਜਿੰਨਾ ਚਿਰ ਬੈਲੈਂਸ ਆ ਓਨਾ ਚਿਰ ਤੁਸੀਂ ਤੰਦਰੁਸਤ ਹੋ। ਜਦੋਂ ਖੁਸ਼ਕੀ ਤੁਹਾਡੀ ਹਿੱਲ ਗਈ, ਤੁਹਾਡੀ ਖੁਸ਼ਕੀ ਕਮਜ਼ੋਰ ਪੈ ਗਈ, ਤੁਹਾਨੂੰ ਚਮੜੀ ਦੇ ਰੋਗ ਵੀ ਆਉਣੇ ਆ, ਤੁਹਾਨੂੰ ਗੋਡਿਆਂ 'ਚ ਵੀ ਦਰਦ ਆਉਣਾ। ਤੁਸੀਂ ਅੱਜ ਦੇਖੋ 20 ਸਾਲ ਹੋ ਗਏ ਲੋਕਾਂ ਨੂੰ ਦੇਸੀ ਘਿਓ ਖਾਧੇ ਨੂੰ, ਤੇ ਗੋਡੇ ਕਿਹੜਾ ਗੁਆਂਢੀਆਂ ਦੇ ਦੁਖਦੇ?
ਸਹੀ ਹੈ।
ਅੱਜ 20 ਸਾਲ ਹੋ ਗਏ ਦੇਸੀ ਘਿਓ ਖਾਧੇ ਨੂੰ, ਬੀਪੀ ਦੀ ਗੋਲੀ ਕੌਣ ਖਾਂਦਾ ਜੀ? ਗੁਆਂਢੀ ਖਾਂਦੇ ਕਿ ਤੁਸੀਂ ਖਾਂਦੇ ਹੋ? ਅੱਜ 20 ਸਾਲ ਹੋ ਗਏ ਸਾਨੂੰ ਦੇਸੀ ਘਿਓ ਛੱਡੇ ਨੂੰ, ਤੇ ਲਿਵਰ ਕਿਹਦਾ ਫੈਟੀ ਹੋਇਆ ਪਿਆ? ਤੁਹਾਡਾ ਹੋਇਆ ਪਿਆ ਕਿ ਗੁਆਂਢੀਆਂ ਦਾ ਹੋਇਆ ਪਿਆ? ਤੁਹਾਨੂੰ 20 ਸਾਲ ਤੋਂ ਕਹਿੰਦਾ ਵੀ ਦੇਸੀ ਘਿਓ ਖਾਣਾ ਨਹੀਂ, ਸ਼ੂਗਰ, ਬੀਪੀ, ਪੂਰੇ ਪੰਜਾਬ ਦੇ ਵਿੱਚ 50% ਤੋਂ ਵੱਧ ਲੋਕਾਂ ਨੂੰ ਸ਼ੂਗਰ ਹੋ ਰਹੀ ਹੈ। ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਅਸੀਂ ਦੇਸੀ ਘਿਓ ਨਹੀਂ ਖਾਂਦੇ ਹੈਗੇ। ਔਰ ਦੇਸੀ ਘਿਓ ਤੋਂ ਅਸੀਂ ਨਫ਼ਰਤ ਕਰਨ ਲੱਗ ਗਏ ਤਾਂ ਮੈਂ ਫੇਰ ਆਪਾਂ ਉਹੀ ਗੱਲ ਤੇ ਆ ਜਾਂਦੇ ਆ, ਜੇਕਰ ਇੱਕ ਬੋਹੜ ਦੀਆਂ ਆਪਾਂ ਜੜ੍ਹਾਂ ਹੀ ਵੱਢ ਦਈਏ ਤਾਂ ਉਹ ਕਿੰਨੇ ਕੁ ਦਿਨ ਹਰਾ ਰਹੂਗਾ, ਕਿੰਨੇ ਕੁ ਦਿਨ ਉਹ ਤੰਦਰੁਸਤ ਰਹੂਗਾ? ਫਰੂਕੀ ਸਾਹਿਬ, ਪਹਿਲੀ ਗੱਲ, ਜਿਹੜੇ ਬੰਦੇ ਨੇ ਵੀਡੀਓ ਦੇਖ ਲਈ ਉਹ ਵੈਸੇ ਹੀ ਗਧੇ ਤੋਂ ਗਧਾ ਨਹੀਂ ਰਹਿਣਾ। ਉਹ ਬੰਦੇ ਨੂੰ ਸਮਝ ਲੱਗ ਜਾਣੀ ਵੀ ਯਾਰ ਆਪਾਂ ਗਧਿਆਂ ਵਾਂਗੂ ਜ਼ਿੰਦਗੀ ਜਿਉਂਦੇ, ਆਪਾਂ ਗਲਤ ਕੀਤਾ। ਹੁਣ ਸੁਧਾਰ ਅਸੀਂ ਕਿਵੇਂ ਕਰਨਾ? ਅਸੀਂ ਆਪਦੇ ਗੁਰੂ ਮਹਾਰਾਜ ਦਾ ਸਹਾਰਾ ਲੈ ਕੇ, ਉੱਥੋਂ ਤਰਕ ਲੈ ਕੇ ਆਪਾਂ ਅੱਗੇ ਵਧਣਾ। ਪਹਿਲੀ ਗੱਲ, ਜਦੋਂ ਤੁਸੀਂ ਦੇਸੀ ਘਿਓ ਖਾਣਾ ਸ਼ੁਰੂ ਕਰਤਾ, ਸਭ ਤੋਂ ਨੰਬਰ 1 ਚੀਜ਼ ਤੁਹਾਡੇ ਸਰੀਰ ਦੀ ਖੁਸ਼ਕੀ ਮੇਨਟੇਨ ਹੋ ਗਈ।
ਠੀਕ ਹੈ।
ਤੁਹਾਡੇ ਦਿਮਾਗ ਜਿਹੜੀ ਖੋਪੜੀ ਹੈ, ਖੋਪੜੀ ਦੇ ਵਿੱਚ ਜਿਹੜਾ ਬ੍ਰੇਨ ਆ, ਬ੍ਰੇਨ ਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਚੀਜ਼ ਆ? Good fat cells. ਪੂਰਾ ਬ੍ਰੇਨ ਦੇ ਵਿੱਚ 99% ਫੈਟ ਸੈਲਸ ਨੇ, ਗੁੱਡ ਫੈਟਸ ਦੇ ਨਾਲ ਉਹ ਡਿਵੈਲਪ ਹੁੰਦਾ।
ਠੀਕ ਹੈ।
ਜਦੋਂ ਤੁਸੀਂ ਗੁੱਡ ਫੈਟ ਖਾਣਾ ਹੀ ਨਹੀਂ, ਤੁਸੀਂ ਖਾਂਦੇ ਹੋ ਸਰੋਂ ਦਾ ਤੇਲ, ਤੁਸੀਂ ਖਾਣਾ ਓਲਿਵ ਆਇਲ, ਤੁਸੀਂ ਖਾਣਾ ਲਟਰਮ ਪਟਰਮ ਤੇਲ, ਇਹ ਸਾਰੇ ਤੇਲਾਂ ਦੇ ਵਿੱਚ ਜਿਹੜੇ ਗੁੱਡ ਫੈਟ ਨੇ, ਜਿੱਦਾਂ ਹੀ ਤੁਸੀਂ ਮਾੜਾ ਜਿਹਾ ਕੜਾਹੀ ਤੇ ਚੜਾਉਣਾ ਤਾਂ ਪਿਘਲ ਗਿਆ, ਗੁੱਡ ਫੈਟ ਤਾਂ ਹਵਾ 'ਚ ਉੱਡ ਕੇ ਵੈਪੋਰੇਟ ਹੋ ਗਏ। ਜਿਹੜਾ ਦੇਸੀ ਘਿਓ ਤੇ ਇੱਕ ਨਾਰੀਅਲ ਦਾ ਤੇਲ ਜਿਹੜਾ ਪਿਓਰ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਕੋਲਡ ਪ੍ਰੈਸ ਕੋਕੋਨਟ ਆਇਲ, ਜਾਂ ਤਾਂ ਉਹ ਜਾਂ ਦੇਸੀ ਘਿਓ ਪਿਓਰ ਗਾਂ ਦਾ, ਤੁਸੀਂ ਇਹਦਾ ਇਸਤੇਮਾਲ ਕੱਲਾ ਖਾਣ ਦੇ ਵਿੱਚ ਨਹੀਂ, ਕੰਨਾਂ ਦੇ ਵਿੱਚ ਵੀ ਪਾਓ, ਨੱਕ ਦੇ ਵਿੱਚ ਵੀ ਲਾਓ।
ਦੇਸੀ ਘਿਓ।
ਤੁਸੀਂ ਕੋਈ ਕਰੀਮ ਵਰਤਣ ਦੀ ਲੋੜ ਨਹੀਂ। ਆ ਮੇਰੀ ਦਾੜ੍ਹੀ ਤੁਸੀਂ ਦੇਖੋ, ਦਾੜ੍ਹੀ ਤੇ ਜਿੰਨੀ ਸ਼ਾਈਨ ਹੈ, ਦੇਸੀ ਘਿਓ ਦੀ ਸ਼ਾਈਨ ਆ।
ਕੀ ਬਾਤ।
ਰੋਜ਼ ਨਹਾਉਣ ਤੋਂ ਪਹਿਲਾਂ ਹੱਥ ਦੇ ਉੱਤੇ ਦੇਸੀ ਘਿਓ ਲਾ ਕੇ ਦਾੜ੍ਹੀ ਤੇ ਲਾ ਲੈਂਦੇ ਆ।
ਜੀ, ਜੀ, ਜੀ।
ਜਦੋਂ ਤੁਹਾਨੂੰ ਲੱਗੇ ਵੀ ਤੁਹਾਡੇ ਸਰੀਰ ਦੇ ਉੱਤੇ ਖੁਸ਼ਕੀ ਹੈਗੀ ਆ, ਇੰਨਾ ਕੁ ਦੇਸੀ ਘਿਓ ਲਓ।
ਠੀਕ ਹੈ।
ਸਿਰਫ ਦੇਸੀ ਘਿਓ ਘਰਾਂ 'ਚ ਹੈਗਾ। ਅਸੀਂ ਮਹਿੰਗੇ ਸ਼ਰਟਾਂ ਪਾਉਣਾ ਚਾਹੁੰਦੇ ਆ, ਵਧੀਆ ਸੋਹਣੀਆਂ ਟੇਲਰਾਂ ਤੋਂ ਜੈਕਟਾਂ ਬਣਵਾਉਂਦੇ ਆ, ਬਹੁਤ ਮਹਿੰਗੀ ਜੀਨਸ ਪਾਉਂਦੇ ਆ, ਬਹੁਤ ਮਹਿੰਗੇ ਮਹਿੰਗੇ ਬੂਟ ਪਾਉਣਾ ਚਾਹੁੰਦੇ ਆ, ਲੇਕਿਨ ਸਰੀਰ ਤੇ ਲਾਉਣਾ ਕੀ ਚਾਹੁੰਦੇ ਆ? ਜਿਹੜੀ 20 ਰੁਪਏ ਦੀ ਕਰੀਮ ਮਿਲ ਜੇ ਤੇ ਉਹਦੇ ਨਾਲ ਅਸੀਂ ਟਾਈਮ ਪਾਸ ਕਰਨਾ ਚਾਹੁੰਦੇ ਆ। ਆ ਤੁਸੀਂ ਦੇਖੋ।
ਤਾਂ ਨਾਲ ਹੀ ਮੈਲਟ ਹੋ ਗਿਆ ਜੀ, ਦੇਖੋ।
ਆਹ ਲਓ ਜੀ, ਤੁਸੀਂ ਦੇਖੋ, ਆਹ ਦੇਖੋ। ਹੁਣ ਆਹ ਜਿਹੜੀ ਸ਼ਾਈਨ ਆ, ਆਹ ਲਓ, ਹੱਥਾਂ ਦੀ ਲਾਲੀ ਦੇਖੋ ਤੁਸੀਂ, ਆਹ ਲਓ। ਇਹ ਕੁਦਰਤ ਦੇ ਨਾਲ ਕੁਦਰਤ ਨੂੰ ਮਿਲਾਉਣ ਵਾਲੀ ਗੱਲ ਆ, ਪਰ ਅਸੀਂ ਕੈਮੀਕਲ ਨਾਲ ਜਦੋਂ ਕੁਦਰਤ ਮਿਲਾਵਾਂਗੇ ਤਾਂ ਉਹਦੇ ਵਿੱਚ ਕੈਮੀਕਲ ਦਾ ਕੁਝ ਨਹੀਂ ਜਾਣਾ।